ਪੰਜਾਬ ਦੇ ਡੀਆਈਜੀ ਅਟਿਆਲਾ ਰੇਂਜ ਉਹਨਾਂ ਦੀਆਂ ਡਾਇਰੈਕਸ਼ਨਸ ਦੇ ਅਕੋਰਡਿੰਗਲੀ ਅਸੀਂ ਇਹ ਸਟੈਪ ਲ取ਤਾ ਹੈ ਕਿ ਜਿਹੜੇ ਕੇਸ ਪ੍ਰੋਪਰਟੀ ਪਈ ਹੈ ਸਾਡੇ ਥਾਣੇ ਅੰਦਰ। ਉਹ ਤੁਸੀਂ ਵੀ ਦੇਖਿਆ ਹੋਊਗਾ ਕਿ ਕਾਫੀ ਜਗਾ ਹੋ ਘੇੜਦੇ ਨੇ ਕਾਫੀ ਵੀ ਸਾਡੇ ਕੋਲ ਵਹੀਕਲਸ ਪਏ ਨੇ। ਅਲੱਗ-ਅਲੱਗ ਕੇਸਿਸ ਤੇ ਕਾਫੀ ਪੁਰਾਣੇ ਪਏ ਨੇ। ਸੋ ਉਹਨਾਂ ਵਿੱਚ ਅਸੀਂ ਆਰਡਰ ਹਾਸਲ ਕਰਕੇ ਜਿਹੜੇ ਜੁਡੀਸ਼ਰੀ ਤੋਂ ਆਰਡਰਸ ਬਣਦੇ ਸੀਗੇ। ਉਹ 200 ਵਹੀਕਲ ਅੱਜ ਅਸੀਂ ਜਿਹੜੇ ਉਹਨਾਂ ਦੇ ਓਨਰਸ ਨੇ ਉਹਨਾਂ ਨੂੰ ਹੈਂਡਓਵਰ ਕਰਦੇ ਆ। ਇਹ ਜਿਹੜੇ 200 ਵਹੀਕਲਸ ਨੇ ਇਹਨਾਂ ਦੀ ਟੋਟਲ ਵੈਲਿਊਏਸ਼ਨ ਜਿਹੜੀ ਹੈ ਉਹ 5 ਕਰੋੜ ਦੇ ਨੇੜੇ ਸੋ ਇਜ਼ ਇਨ ਫਿਊਚਰ ਵੀ ਅਸੀਂ ਇਹਨਾਂ ਨੂੰ ਹੈਂਡਓਵਰ ਕਰਾਂਗੇ 550 ਦੇ ਅਰਾਊਂਡ ਵਹੀਕਲਸ ਹੋਰ ਨੇ ਜਿਨ੍ਹਾਂ ਨੂੰ ਅਸੀਂ ਹੈਂਡਓਵਰ ਕਰਨ ਜਾ ਰਹੇ ਹਾਂ ਸੋ ਇਹਦੇ ਸਪੈਸ਼ਲ ਐਫਰਟ ਜਿਹੜਾ ਸਾਡੀ ਟੀਮ ਵੱਲੋਂ ਕੀਤਾ ਗਿਆ ਐਸਪੀ ਸਪੈਸ਼ਲ ਬ੍ਰਾਂਚ ਨੇ ਡੀਐਸਪੀ ਹੈੱਡਕੁਆਰਟਰ ਨੇ ਡੀਐਸਪੀ ਐਨਡੀਪੀਐਸ ਨੇ ਤੇ ਇਹਨਾਂ ਦੀਆਂ ਟੀਮਸ ਨੇ ਡੀਐਸਪੀ ਜਿਹੜੀਆਂ ਕਨਸਰਨ ਸਬਮਿਸ਼ਨਸ ਦੇ ਨੇ ਉਹਨਾਂ ਨੇ ਆਰਡਰਸ ਵਗੈਰਾ ਹਾਸਿਲ ਕੀ ਸੋ ਇਟਸ ਅ ਕਲੈਕਟਿਵ ਐਫਰਟ ਸਾਰੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਤੁਸੀਂ ਦੇਖ ਸਕਦੇ ਹੋ ਵਿੱਚ ਉਹਨਾਂਸ ਵੀ ਬੈਠੇ ਹੋਏ ਨੇ ਸੋ ਉਹਨਾਂ ਨੂੰ ਕਾਫੀ देर ਬਾਅਦ ਆਪਣੇ ਵਹੀਕਲਸ ਵੀ ਮਿਲ ਨਹੀਂ ਹੈ ਪੋਜੀਸ਼ਨ ਉਹਦਾ ਐਸ ਪਰ ਕੋਟ ਆਰਡਰ ਸੋ ਜਿਵੇਂ ਪਹਿਲਾਂ ਦੱਸਿਆ ਅੱਗੇ ਵੀ ਕੰਟੀਨਿਊ ਰਹੂਗਾ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਸਾਡੇ ਮਾਲਕਾਂ ਨੇ ਨੇ ਪੁਲਿਸ ਦੇ ਉਹਨਾਂ ਨੂੰ ਅਸੀਂ ਟੋਟਲੀ ਖਾਲੀ ਕਰ ਸਕੀਏ ਜਿਹੜੇ ਜਿਹੜੇ ਵਹੀਕਲਸ ਦੇਣ ਵਾਲੇ ਨੇ ਉਹਨਾਂ ਦੇ ਐਕਚੁਅਲ ਓਨਰਸ ਨੂੰ ਜਲਦੀ ਤੋਂ ਜਲਦੀ ਪ੍ਰੋਵਾਈਡ ਕੀਤਾ ਇਹ 200 200 ਵਹੀਕਲ ਨੇ ਜੀ ਅਲੱਗ-ਅਲੱਗ ਕੇਸਸ ਨੇ ਕੁਝ ਐਨਟੀਪੀਐਸ ਦੇ ਕੇਸਸ ਨੇ ਕੁਝ ਆਈਪੀਸੀ ਦੇ ਕੇਸਸ ਨੇ ਕੁਝ ਲੋਕਲ ਐਂਡ ਸਪੈਸ਼ਲ ਲਾਗ ਦੇ ਕੇਸਸ ਨੇ ਸੋ ਇਹਨੂੰ ਇੱਕ ਕੈਟਾਗਰੀ ਚ ਨਹੀਂ ਆਪਾਂ ਰੱਖ ਸਕਦੇ ਸਾਰੇ ਅਲੱਗ-ਅਲੱਗ ਕੈਟਾਗਰੀ ਦੇ ਕੇਸਸ ਇਹ 5 ਸਾਲ ਵੀ ਪੁਰਾਣੇ ਹੈਗੇ ਕਈ 2 ਸਾਲ ਪੁਰਾਣੇ ਕਈ ਸਾਲ ਪੁਰਾਣੇ ਕਈ 2-3 ਮਹੀਨੇ ओके ਜਿਹੜੇ ਡਿਸਾਈਡਡ ਕੇਸਸ ਆ ਉਹਨਾਂ ਵਿੱਚ ਉਹ ਚੱਲ ਰਿਹਾ ਦੀ ਅਸੀਂ ਇੱਕ ਸਪੈਸ਼ਲ ਸੈਲ ਵੀ ਬਣਾਇਆ ਹੈ ਤੋਂ ਉਹਦੇ ਵਿੱਚ ਮੇਰੀ ਹੁਣੇ ਆਂਦੇ ਹੋਏ ਅੰਦਰ ਹੀ ਗੱਲ ਹੋ ਰਹੀ ਸੀ ਸੋ ਉਹਦੇ ਵਿੱਚ ਅਸੀਂ ਕੇਸਸ ਤਿਆਰ ਕਰ ਰਹੇ ਹਾਂ ਸਾਡਾ ਜਿਹੜਾ ਪਟਿਆਲਾ ਪੁਲਿਸ ਦਾ ਫੇਸ ਹੈ ਉਹਨੂੰ ਅਸੀਂ ਹੋਰ ਇਨਕਰੀਜ਼ ਕਰਾਂਗੇ ਜਿਹੜੀ ਪ੍ਰੋਪਰਟੀ ਐਟੈਚਮੈਂਟ ਸੋ ਤੁਹਾਨੂੰ ਅਗਲੇ ਆਈ ਕੈਨ ਸੇ ਮਹੀਨੇ ਡੇਢ ਮਹੀਨੇ ਚੋਂ ਦਾ ਰਿਜ਼ਲਟ ਸੋ ਇਹ ਇਹਦੇ ਵਾਸਤੇ ਹੀ ਕਰ ਰਹੇ ਕੋਸ਼ਿਸ਼ ਕਿ ਜਿਹੜੇ ਆਪਣੇ ਮਾਲਕਾਂ ਨੇ ਸਮਾਨ ਚੋਣ ਤੇ ਆ ਉਹ ਅਸੀਂ ਓਨਰਸ ਨੂੰ ਕੰਟੈਕਟ ਕਰਕੇ ਦੱਸਿਆ ਇਹ ਜੀ ਕਿ ਤੁਹਾਡੇ ਕੇਸ ਦਾ ਜਿਹੜਾ ਉਹ ਅਸੀਂ ਤੁਹਾਨੂੰ ਵਾਪਸ ਕਰ ਸਕਦੇ ਹਾਂ ਤੁਸੀਂ ਆ ਕੇ ਲੈ ਲਓ ਰਾਦਰðਨ ਅਦਰਵੇ ਅਰਾਊਂਡ ਕਿ ਓਨਰ ਆਪਣੇ ਆਪ ਕੋਸ਼ਿਸ਼ ਕਰੇ ਕਿ ਉਹਨੂੰ